ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੋ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ, ਜਿਹੜੇ ਭੈਣ ਭਰਾ ਆਪਣੀ ਚੈਨਲ ਨੂੰ ਸਪੋਰਟ ਕਰ ਰਹੇ ਨੇ। ਜਿਹੜੇ ਨਵੇਂ ਜੁੜੇ ਭੈਣ ਭਰਾ, ਤਹਿ ਦਿਲੋਂ ਉਹਨਾਂ ਦਾ ਵੀ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ ਸੱਚੇ ਪਾਤਸ਼ਾਹ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਜੀ ਆਪਾਂ ਥੋੜ੍ਹਾ ਜਿਹਾ ਐਮਰਜੈਂਸੀ ਬਹੁਤ ਜ਼ਰੂਰੀ ਇੰਪੋਰਟੈਂਟ ਕੰਮ ਪੈ ਗਿਆ, ਸਾਨੂੰ ਜਾਣਾ ਪਿਆ ਅਤੇ ਅਸੀਂ ਲੈਬ ਦੇ ਵਿੱਚੋਂ ਵੀ ਗੈਰ ਹਾਜ਼ਰ ਹੋ ਗਏ। ਅਸੀਂ ਇਸ ਚੀਜ਼ ਦੀ ਹੱਥ ਜੋੜ ਕੇ ਮਾਫੀ ਮੰਗਦੇ ਹਾਂ। YouTube family ਦਾ ਵੀ ਬਹੁਤ ਬਹੁਤ ਧੰਨਵਾਦ ਅਤੇ YouTube ਦਾ ਵੀ ਧੰਨਵਾਦ। ਸਾਰੇ ਜੋ ਮੇਰੇ ਸਟਾਫ ਮੈਂਬਰ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਵੱਧ ਤੋਂ ਵੱਧ ਤਰੱਕੀਆਂ ਬਖਸ਼ਣ ਵੀਰ। ਅਸੀਂ ਜੀ ਕੱਲ੍ਹ ਬਹੁਤ ਇੰਪੋਰਟੈਂਟ ਜ਼ਰੂਰੀ ਕੰਮ ਪੈਣੇ ਕਰਕੇ ਸਾਨੂੰ ਜਾਣਾ ਪਿਆ, ਨਹੀਂ ਅਸੀਂ ਸਾਡੀ ਕੋਈ ਵਿਚਾਰ ਨਹੀਂ ਸੀ। ਅਤੇ ਬਾਕੀ ਸਾਡੇ ਵਿਆਹ ਆ ਗਏ ਤਿੰਨ ਚਾਰ, ਅਤੇ ਉਹ ਤੁਹਾਨੂੰ ਵਿਆਹ ਵੀ ਵਿਖਾਵਾਂਗੇ, ਠੀਕ ਹੈ ਜੀ। ਅਤੇ ਤੁਸੀਂ ਜ਼ਰੂਰ ਬਲੋਗ ਦੇ ਨਾਲ ਜੁੜੇ ਰਹਿਣਾ, ਵੀਡੀਓ ਦੇ ਨਾਲ, ਚੈਨਲ ਨਾਲ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਭੈਣ ਭਰਾਵਾਂ ਦਾ, ਤਾਂ ਕਿ ਪਤਾ ਚੱਲ ਸਕੇ ਵੀ ਹਾਂ ਆਪਾਂ ਅਗਾਂਹ ਅਗਲੇ ਤੋਂ ਅਗਲੇ ਤੱਕ ਤਰੱਕੀਆਂ ਕਰਦੇ ਰਵਾਂਗੇ, ਠੀਕ ਹੈ ਜੀ। ਬਾਕੀ ਤੁਹਾਡੇ ਭੈਣ ਭਰਾਵਾਂ ਦਾ ਹੌਸਲਾ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਹੈ ਵੀ ਇੰਨਾ ਸਾਥ ਤੁਸੀਂ ਦਿੱਤਾ, ਅਸੀਂ ਤੁਹਾਡੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ ਅਤੇ ਇਲਾਕਾ ਨਗਰ ਨਿਵਾਸੀਆਂ ਦਾ ਅਤੇ ਨੌਜਵਾਨ ਬੱਚਿਆਂ ਦਾ, ਜਿਨ੍ਹਾਂ ਨੇ ਸਾਡੇ ਨਾਲ ਅਤੇ ਸਾਡੇ ਚੈਨਲ ਨੂੰ ਸਪੋਰਟ ਕਰਤੀ। ਉਹਨਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਅਤੇ ਆਪਣੇ ਹਮੇਸ਼ਾ ਹੀ ਚੈਨਲ ਦੇ ਨਾਲ ਸਪੋਰਟ ਕਰਦੇ ਰਹਿੰਦੇ ਨੇ ਭੈਣ ਭਰਾ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਸਮਾਂ ਸੀਗਾ ਸਾਡੇ ਕੋਲੇ ਬਹੁਤ ਘੱਟ, ਠੀਕ ਹੈ ਜੀ, ਸਾਢੇ ਕੁ ਦਸ ਵੱਜ ਗਏ ਸੀ ਸਾਨੂੰ ਤੁਰਦਿਆਂ ਨੂੰ।
ਅਤੇ ਅਸੀਂ ਫਿਰ ਵੀ ਦੋ ਵੱਜ ਕੇ ਪੰਜ ਮਿੰਟ 'ਤੇ ਘਰੇ ਆ ਗਏ। ਸਾਢੇ ਤਿੰਨ ਵਜੇ ਬੱਚੇ ਆਉਂਦੇ ਆ ਅਤੇ ਅਸੀਂ ਬੱਚਿਆਂ ਮਾਰੇ ਬਹੁਤ ਜਾਣੀ ਕਿ ਬੜਾ ਖਿੱਚ ਧੂਹ ਕੇ ਕੰਮ ਕੀਤਾ। ਸਾਨੂੰ ਤਾਂ ਇਹ ਵੀ ਆਸ ਉਮੀਦ ਨਹੀਂ ਸੀ ਵੀ ਅਸੀਂ ਬੱਚਿਆਂ ਦੇ ਸਕੂਲ ਦੇ ਟਾਈਮ ਨੂੰ, ਜਦੋਂ ਛੁੱਟੀ ਦੇ ਟਾਈਮ ਨੂੰ ਪਹੁੰਚ ਜਾਂਗੇ, ਪਰ ਅਸੀਂ ਫਿਰ ਵੀ ਪਹੁੰਚ ਗਏ। ਅਤੇ ਪਰ ਬਾਕੀ ਜਦੋਂ ਬੱਚੇ ਨਾਲ ਹੋਣ ਤਾਂ ਉਦੋਂ ਬੱਚਿਆਂ ਨੂੰ ਸਫ਼ਰ ਦੇ ਵਿੱਚ ਬਹੁਤ ਔਖਾ ਲੱਗਦਾ। ਹੁਣ ਮਨਵੀਰ ਸੁੱਖ ਨਾਲ ਗੱਭਰੂ ਹੋ ਗਿਆ, ਉਹ ਮੂਹਰੇ ਖੜ੍ਹਦਾ, ਕਹਿੰਦਾ ਡੈਡੀ ਮੈਂ ਮੂਹਰੇ ਹੀ ਬਹਿਣਾ। ਅਤੇ ਆਏ ਫਿਰ ਮੁਸ਼ਕਿਲ ਆ ਜਾਂਦੀ ਹੈ ਨਾ ਵੀ ਉਹ ਮੂਹਰੇ ਖੜ੍ਹਨ ਨਾਲ ਫਿਰ ਚਲਾਉਣ ਵਾਲੇ ਨੂੰ ਵੀ ਦਿੱਕਤ ਆਉਂਦੀ ਆ। ਹੁਣ ਅਸੀਂ ਗੁੜੀਆ ਵੀ ਵੱਡੀ ਹੈ, ਬੇਟਾ ਵੀ ਵੱਡਾ ਹੈ ਨਾ, ਅਤੇ ਅਸੀਂ ਫਿਰ ਹੁਣ ਪਲੇਨ ਹੀ ਇਹ ਬਣਾਇਆ ਵੀ ਜਦੋਂ ਇਹ ਬੱਚੇ ਸਕੂਲ ਜਾਇਆ ਕਰਨਗੇ ਹੈ ਨਾ, ਜੋ ਕੋਈ ਪ੍ਰੋਗਰਾਮ ਕਰਨ ਵਾਲਾ ਆਪਣੇ ਸ਼ਹਿਰ ਬਾਜ਼ਾਰ ਜਾਂ ਕਿਸੇ ਰਿਸ਼ਤੇਦਾਰੀ 'ਚ ਹੈ ਨਾ, ਅਤੇ ਉਵੇਂ ਖਿੱਚ ਕੇ ਟਾਈਮ ਲਾ ਲਿਆ ਅਤੇ ਵਧੀਆ ਆਪਦਾ ਸੌਖੇ ਮੁੜਿਆ ਵਾ ਬੰਦਾ, ਮੁੜਿਆ ਆਉਂਦਾ ਬੇਫਿਕਰਾ ਜਿਹਾ ਹੋ ਕੇ। ਜਦੋਂ ਬੱਚੇ ਆ ਨਾਲ ਹੁੰਦੇ, ਅਗਲਾ ਰਿਸ਼ਤੇਦਾਰ ਵੀ ਕਹਿ ਦਿੰਦਾ ਮਸਾਂ ਬੱਚੇ ਆਏ ਆ, ਬੱਚੇ ਖੇਡਣ ਦਿਓ, ਬੱਚਿਆਂ ਨਾਲ ਜੀਅ ਲੱਗਾ, ਤੁਸੀਂ ਤੇਜ਼ੀ ਕਰਦੇ ਆ ਨਾ, ਕਈ ਗੱਲਾਂ ਹੋ ਜਾਂਦੀਆਂ, ਫਿਰ ਉਹਦਾ ਸਮਾਂ ਫਿਰ ਜ਼ਿਆਦਾ ਲੱਗ ਜਾਂਦਾ। ਬਾਕੀ ਹੁਣ ਜਿਹੜਾ ਮੈਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਕੰਮ ਕਰਨ ਵਾਲਾ ਸੀ, ਉਹ ਅਸੀਂ ਹੁਣ ਕੰਮ ਕਰ ਦਿੱਤਾ। ਕਿਉਂ ਲੇਟ ਇਸ ਤਰ੍ਹਾਂ ਕਰਕੇ ਹੋ ਗਏ, ਵਿੱਚ ਛੁੱਟੀਆਂ ਆ ਗਈਆਂ, ਨਹੀਂ ਬੱਚਿਆਂ ਨੂੰ ਨਾਲ ਲਿਜਾਣਾ ਪੈਣਾ ਸੀ, ਫਿਰ ਬੱਚਿਆਂ ਦੇ ਨਾਲ ਜਾਣਾ ਕੰਮ ਬਹੁਤ ਖਰਾਬ ਹੁੰਦਾ। ਕਿਉਂ ਬੱਚੇ ਫਿਰ ਹੁਣ ਇੱਕ ਥਾਂ ਟਿਕ ਨਹੀਂ, ਫਿਰ ਇੱਕ ਜਣੇ ਨੂੰ ਬਹਿਣਾ ਪੈਂਦਾ, ਜਾਂ ਕਿਸੇ ਭੈਣ ਭਾਈ ਦੇ ਜਾਂ
ਫਰਿੱਜ ਤੋਂ ਕੈਂਚੀ ਲਿਆ।
ਪਤਾ ਵੀ ਪਤਾ ਲੱਗਾ ਵੀ ਬਿਮਾਰ ਆ ਨਾ ਉਹਦਾ ਭੈਣ ਭਰਾ। ਅਤੇ ਬਾਕੀ ਸਾਡੇ ਕੱਲ੍ਹ ਅਸੀਂ ਪਤਾ ਲੈਣ ਜਾਣਾ ਸੀ, ਸਾਡੇ ਵਿਚੋਲੇ ਦੇ ਵੀ ਸੱਟ ਲੱਗ ਗਈ ਅਤੇ ਉਹਦਾ ਪਤਾ ਲੈਣ ਗਏ ਸੀ। ਦੂਸਰਾ ਨੰਬਰ ਆ ਸਾਡਾ ਬਾਜ਼ਾਰ 'ਚ ਵਿੱਚ ਕੁਛ ਜ਼ਰੂਰੀ ਕੰਮ ਸੀਗਾ ਸਾਡਾ, ਚੱਲ ਉਹ ਵੀ ਕੰਮ ਹੋ ਗਿਆ ਹੈ ਨਾ, ਸਾਰੇ ਕੰਮ ਸਵਾਰੇ ਗਏ ਪਰਮਾਤਮਾ ਦੀ ਕਿਰਪਾ ਦੇ ਨਾਲ, ਉਹਦੇ ਸੰਯੋਗ ਦੇ ਨਾਲ ਸਾਡੇ ਸਾਰੇ ਕੰਮ ਕੱਲ੍ਹ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਨਿਬੜ ਗਏ, ਸਾਡਾ ਫਿਕਰ ਘੱਟ ਗਿਆ। ਬਾਕੀ ਉਹਨਾਂ ਬੱਚਿਆਂ ਦੇ ਦੋ ਸੂਟ ਰਹਿ ਗਏ, ਉਹ ਅਸੀਂ ਅਪਲਾਈ ਕਰ ਜਾਂਦੇ ਆ, ਕੁਛ ਦਿਨਾਂ ਬਾਅਦ ਆ ਜਾਣਗੇ। ਹੁਣ ਮੈਂ ਆਪਦੇ ਸੂਟ ਆ ਜਿਹੜੇ ਉਹ ਦੇਣੇ ਆ ਸਿਉਣੇ, ਉਦੋਂ ਨੂੰ ਦਰਜੀ ਮੇਰੇ ਸੂਟ ਸਿਉਂਗਾ, ਫਿਰ ਅਸੀਂ ਭਾਈ ਵਿਆਹ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਤੁਹਾਨੂੰ ਲੱਡੂ, ਗੁਲਾਬ ਜਾਮਣਾ, ਜੋ ਵੀ ਤੁਹਾਡਾ ਮਨ ਚਾਹੇ ਉਹ ਤੁਹਾਨੂੰ ਤੁਹਾਡੇ ਕੋਲ ਪਹੁੰਚਾਵਾਂਗੇ। ਤੁਸੀਂ ਜ਼ਰੂਰ ਵੀਡੀਓ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਅਤੇ ਬਹੁਤ ਬਹੁਤ ਧੰਨਵਾਦ ਆ, ਬਹੁਤ ਮਨ ਖੁਸ਼ ਹੁੰਦਾ ਜੋ ਭੈਣ ਭਰਾ ਆਪਣੀ ਹੈਲਪ ਕਰਦਾ, ਸਪੋਰਟ ਕਰਦਾ ਚੈਨਲ ਨੂੰ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ। ਪਰਮਾਤਮਾ ਸਭ 'ਤੇ ਮਿਹਰ ਭਰਿਆ ਹੱਥ ਰੱਖੇ। ਇਸ ਲਈ ਆਪਾਂ ਬਲੌਗ ਦਾ ਕਰਦੇ ਇੱਥੇ ਐਂਡ, ਅਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਤੰਦਰੁਸਤ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਭੈਣ ਭਰਾਵਾਂ ਨੂੰ, ਤੰਦਰੁਸਤੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ, ਨਾਮ ਦੀ ਦਾਤ ਬਖਸ਼ੇ ਜੀ। ਤਦ ਕਿ ਜੋ ਭੁੱਲਾਂ ਚੁੱਕਾਂ ਗੱਲਾਂ ਦੇ ਵਿੱਚ ਹੋਈਆਂ, ਉਹ ਤੁਸੀਂ ਮਾਫ ਕਰਨਾ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।